ਭਈ ਅੱਜ ਅਸੀਂ ਅਟਾਰੀ ਸਰਹੱਦ ਦੇ ਉੱਪਰ ਆ ਕੇ ਇਹ ਵਾਗਾ ਬਾਰਡਰ ਦੇ ਉੱਪਰ ਆ ਕੇ ਪਾਕਿਸਤਾਨ ਕੋਲੋਂ ਅਸੀਂ ਜਵਾਬ ਮੰਗਣ ਵਾਸਤੇ ਆਏ ਹਾਂ ਕਾਂਗਰਸ ਪਾਰਟੀ ਇਸ ਗੱਲ ਦਾ ਜਵਾਬ ਮੰਗਦੀ ਹੈ ਔਰ ਅਸੀਂ ਇਹ ਚਾਹੁੰਦੇ ਹਾਂ ਕਿ ਭਾਰਤ ਸਰਕਾਰ ਇਹਨਾਂ ਦੇ ਖਿਲਾਫ ਸਖਤ ਐਕਸ਼ਨ ਕਰੇ ਔਰ ਪਾਕਿਸਤਾਨ ਦੀ ਜ਼ਾਲਮ ਸਰਕਾਰ ਨੇ जड़ी कानूनी हरकत की है अस हरकत के खिलाफ हाँ और हरकत का जवाब मंगण वास्त आए कहते आए पाकिस्तान शर्म करो पाकिस्तान डूब मरो ਜਿਸੀ ਜਿੱਥੇ ਪਾਕਿਸਤਾਨ ਦੀ ਅਲੋਚਨਾ ਕਰਦੇ ਆ ਪਾਕਿਸਤਾਨ ਦੇ ਖਿਲਾਫ ਅਸੀਂ ਨਾਰੇਬਾਜੀ ਕਰਨ ਨਹੀਂ ਆਏ ਪਾਕਿਸਤਾਨ ਦੇ ਖਿਲਾਫ ਅਸੀਂ ਤੜਵੀਂ ਕਾਰਵਾਈ ਦੀ ਮੰਗ ਕਰਨ ਵਾਸਤੇ ਆਏ ਆ ਅਸੀਂ ਕਹਿਣ ਵਾਸਤੇ ਆਏ ਆ ਕਿ ਭਾਰਤ ਸਰਕਾਰ ਕੋਲੋਂ ਅਸੀਂ ਦੂਸਰੀ ਮੰਗ ਵੀ ਕਰਦੇ ਆ ਕਿ ਅੱਜ ਵੀ ਜੰਮੂ ਕਸ਼ਮੀਰ ਦੇ ਵਿੱਚ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਹਿੰਦੂस्तानी ਫਸੇ ਹੋਏ ਆ ਲੇਕਿਨ ਮੈਨੂੰ ਦੁੱਖ ਇਸ ਗੱਲ ਦਾ ਕਿ ਅੱਜ 60 60 70 70000 ਰੁਪਇਆ ਫਲਾਈਟਾਂ ਦੀਆਂ ਟਿਕਟਾਂ ਦਾ ਰੇਟ ਕਰ ਦਿੱਤਾ ਲੇਕਿਨ ਹਿੰਦੁਸਤਾਨ ਦੀ ਮੋਦੀ ਸਰਕਾਰ ਨੂੰ ਇਸ ਗੱਲ ਦੀ ਕੋਈ ਖਬਰ ਨਹੀਂ ਹੈ ਲੇਕਿਨ ਅਸੀਂ ਮੰਗ ਕਰਦੇ ਹਾਂ ਕਿ ਉਥੇ ਸਪੈਸ਼ਲ ਫਲਾਈਟਾਂ ਲਗਾ ਕੇ ਤੇ ਉਥੇ ਫੋਰੀ ਤੌਰ ਦੇ ਉਪਰ ਇਸ ਗੱਲ ਵਾਸਤੇ ਉਹਨਾਂ ਨੂੰ ਵਾਜਹਤ ਦੇ ਨਾਲ ਘਰਾਂ ਦੇ ਵਿੱਚ ਪਹੁੰਚਾਇਆ ਜਾਏ ਅੱਜ ਅਸੀਂ ਪ੍ਰੋਟੈਸਟ ਕਰਦੇ ਆਂ ਔਰ ਅਸੀਂ ਮੰਗ ਕਰਦੇ ਆਂ ਕਿ ਇਹ ਜਿਹੜੀ ਪਾਕਿਸਤਾਨ ਦੀ ਸਰਕਾਰ ਹੈ ਇਹ ਪਾਕਿਸਤਾਨ ਦੀ ਸਰਕਾਰ ਦੇ ਖਿਲਾਫ ਇਹ ਸਖਤ ਕਾਰਵਾਈ ਹੋਏ ਇਹ ਪਾਕਿਸਤਾਨ ਦੀ ਸਰਕਾਰ ਦੇ ਖਿਲਾਫ ਸਖਤ ਐਕਸ਼ਨ ਹੋਵੇ ਦੇਖੋ ਜਿਸ ਤਰੀਕੇ ਦੇ ਨਾਲ ਮੈਂ ਸਿੱਧੇ ਤੌਰ ਤੇ ਕਹਿੰਦਾ ਕਿ ਉਥੇ ਹਿੰਦੂਆਂ ਨੂੰ ਟਾਰਗੇਟ ਕੀਤਾ ਗਿਆ ਔਰ ਇਹ ਇਸ ਗੱਲ ਵਾਸਤੇ ਕੋਈ ਵੀ ਗੱਲ ਨੂੰ ਬਰਦਾਸ਼ਤ ਨਹੀਂ ਕਰੇਗਾ ਇਹ ਪੁੱਛ ਪੁੱਛ ਕੇ ਕਿ ਤੇਰੀ ਜਾਤ ਕੀ ਹੈ ਉਹ ਜਾਤ ਦੇ ਆਧਾਰ ਤੇ ਉੱਪਰ ਕਤਲ ਹੋਇਆ ਇਹਦੇ ਵਾਸਤੇ ਸਿੱਧੇ ਤੌਰ ਦੇ ਉੱਪਰ ਸਾਜਸ਼ ਔਰ ਸਿੱਧੇ ਤੌਰ ਤੇ ਉੱਪਰ ਹੱਥ ਇਹ ਪਾਕਿਸਤਾਨ ਦਾ ਇਹ ਪਾਕਿਸਤਾਨ ਦੇ ਅਸੀਂ ਬਾਰਡਰ ਦੇ ਉੱਪਰ ਆ ਕੇ ਅੱਜ ਪ੍ਰੋਟੈਸਟ ਕਰਨ ਆਏ ਆ ਔਰ ਪਾਕਿਸਤਾਨ ਦੀ ਸਰਕਾਰ ਨੂੰ ਕਹਿਣ ਵਾਸਤੇ ਆਏ ਆ ਕਿ ਪਾਕਿਸਤਾਨ ਦੀ ਸਰਕਾਰ ਸ਼ਰਮ ਕਰੇ ਪਾਕਿਸਤਾਨ ਦੀ ਸਰਕਾਰ ਡੁੱਬ ਮਰੇ ਔਰ ਹਿੰਦੁਸਤਾਨ ਦੀ ਸਰਕਾਰ ਨੂੰ ਅਸੀਂ ਕਹਿਣ ਵਾਸਤੇ ਆਏ ਆ ਕਿ ਕਾਂਗਰਸ ਪਾਰਟੀ ਤੁਹਾਡੇ ਨਾਲ ਆ ਤੁਸੀਂ ਕਾਰਵਾਈ ਕਰੋ ਕਾਂਗਰਸ ਪਾਰਟੀ ਦੇਸ਼ ਦੇ ਨਾਲ ਹੈ ਕਾਂਗਰਸ ਪਾਰਟੀ ਲੋਕਾਂ ਦੇ ਨਾਲ ਆ